ਢੇਰੀਆਂ ਕਾਲ ਨਿਰਭਰ ਕੂੜ ਦੀਆਂ, ਉਹ ਪੂਰੇ ਹੋ ਜਾਂਦੇ ਜਦੋਂ ਸਾਬਤ ਸੀਮਾਂ ਦੇ। ਲੋਕ ਏਕਤਾ ਜਿੰਦਾਬਾਦ। ਨਿਆਣਿਆਂ ਤੇ ਜਾਂਦੀ ਵਾਰੀ। ਪੰਜਾਬ ਸਰਕਾਰ ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਕੀ ਨਾਮ ਹੈ ਸਰ?
ਮੈਂ ਬਹਾਦਰ ਸਿੰਘ ਢਾਲ ਖੁਰਦ, ਜਨਰਲ ਸਕੱਤਰ, ਭਾਰਤੀ ਕਿਸਾਨ ਏਕਤਾ ਉਗਰਾਹਾਂ, ਬਲਾਕ ਲਹਿਰਾਗਾਗਾ।
ਕਿਸ ਗੱਲ ਦਾ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ?
ਅੱਜ ਦੇ ਚੈਨਲ ਦੇ ਜ਼ਰੀਏ ਮੈਂ ਸਮੂਹ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਜੋ ਸਰਕਾਰਾਂ ਨੇ ਪਿਛਲੇ ਦਿਨਾਂ ਦੇ ਅੰਦਰ ਸੈਲੋ ਵਾਲੇ ਕਾਨੂੰਨ ਬਣਾਏ ਆ, ਜਿਹੜੇ ਸੈਲੋਆਂ ਦੇ ਵਿੱਚ ਜਿਹੜਾ ਅਨਾਜ ਹੈ ਵੱਡੇ ਪੱਧਰ ਤੇ ਰੱਖਿਆ ਜਾਣਾ ਹੈ, ਕਾਰਪੋਰੇਟ ਘਰਾਣਿਆਂ ਨੂੰ ਵੇਚਣ ਜਾ ਰਹੇ ਹੈ, ਉਸ ਸੰਘਰਸ਼ ਦੇ ਵਿੱਚ ਸਾਡਾ ਯੋਧਾ ਕਰਮਜੀਤ ਸਿੰਘ ਪਿੰਡ ਸੰਗਤਪੁਰਾ ਤੋਂ ਉਸ ਪ੍ਰੋਗਰਾਮ ਦੇ ਵਿੱਚ, ਉਸ ਸੰਘਰਸ਼ ਦੇ ਵਿੱਚ ਸ਼ਾਮਲ ਸੀਗਾ। ਉਹ ਬਾਥਰੂਮ ਕਰਨ ਆਇਆ ਤੇ ਉੱਥੇ ਉਹਨੂੰ ਜਾਣੀ ਅਟੈਕ ਆਇਆ। ਅਟੈਕ ਆਉਣ ਤੋਂ ਬਾਅਦ ਉੱਥੇ ਹਸਪੀਟਲ ਫੌਰੀ ਤੌਰ ਤੇ ਦਾਖਲ ਕੀਤਾ ਗਿਆ। ਉਦੋਂ ਬਾਅਦ ਹਾਰਟ ਕੇਅਰ ਸੈਂਟਰ ਸੰਗਰੂਰ ਚ, ਫਿਰ ਸਰਕਾਰੀ ਚ, ਫਿਰ ਉਦੋਂ ਬਾਅਦ ਪਟਿਆਲੇ। ਪਟਿਆਲੇ ਜਾ ਕੇ ਜਾਣੀ 8, 8:15 ਵਜੇ ਉਹ ਬੰਦਾ ਜਿਹੜਾ ਸ਼ਹੀਦੀ ਪ੍ਰਾਪਤ ਕਰ ਗਿਆ। ਭਾਰਤੀ ਕਿਸਾਨ ਏਕਤਾ ਉਗਰਾਹਾਂ ਸਾਡੀ ਮੰਗ ਹੈ ਤੇ ਸਾਡੀ ਜਥੇਬੰਦੀ ਦਾ ਜਿਹੜਾ ਸੰਵਿਧਾਨ ਹੈ, ਕਾਇਦਾ ਕਾਨੂੰਨ ਹੈ, ਉਹਦੇ ਵਿੱਚ ਪੀੜਤ ਪਰਿਵਾਰ ਨੂੰ 10 ਲੱਖ ਰੁਪਏ ਦੀ ਯੋਗ ਮੁਆਵਜ਼ਾ, ਪਰਿਵਾਰ ਦੇ ਇੱਕ ਜੀਅ ਨੂੰ ਉਹਦੀ ਯੋਗਤਾ ਦੇ ਮੁਤਾਬਕ ਨੌਕਰੀ, ਸਾਰਾ ਕਰਜ਼ਾ, ਉਹ ਪ੍ਰਾਈਵੇਟ ਹੈ, ਆੜ੍ਹਤੀ ਦਾ, ਆਧਾਰ ਕਾਰਡ ਤੇ ਲਿਆ ਹੋਇਆ, ਪੈਨ ਕਾਰਡ ਤੇ ਲਿਆ ਹੋਇਆ, ਉਹ ਕਰਜ਼ਾ ਖਤਮ ਹੋਵੇ, ਕਿਉਂਕਿ ਪਰਿਵਾਰ ਕੋਲੇ ਕੋਈ ਜ਼ਮੀਨ ਦਾ ਟੁਕੜਾ ਨਹੀਂ ਹੈ। ਇਸ ਕਰਕੇ ਵੱਡੀ ਸਮੱਸਿਆ ਹੈ, ਪਰਿਵਾਰ ਕੋਲ ਕੋਈ ਰੁਜ਼ਗਾਰ ਨਹੀਂ। ਇਸ ਕਰਕੇ ਉਸ ਸੰਘਰਸ਼ ਯੋਧੇ ਨੂੰ ਸਲਾਮ ਕਰਦੇ ਹਾਂ। ਇਹ ਜੋ ਮੋਰਚਾ ਉਰੇ ਐਸਡੀਐਮ ਦਫ਼ਤਰ ਲੱਗਿਆ ਹੈ, ਇਹ ਓਨਾ ਸਮਾਂ ਜਾਰੀ ਰਹੂਗਾ ਜਿੰਨਾ ਚਿਰ ਇਹ ਤਿੰਨੇ ਸ਼ਰਤਾਂ, ਜਾਣੀ ਮੁਆਵਜ਼ੇ ਵਾਲੀ, ਨੌਕਰੀ ਵਾਲੀ ਤੇ ਕਰਜ਼ੇ ਵਾਲੀ, ਸਰਕਾਰ ਮੰਨ ਨਹੀਂ ਲੈਂਦੀ। ਤੇ ਅੱਜ ਅਸੀਂ ਤੁਹਾਡੇ ਚੈਨਲ ਦੇ ਜ਼ਰੀਏ ਸਰਕਾਰ ਨੂੰ ਇਹ ਜਿਹੜੀ ਗੱਲ ਹੈ ਆਪਦੀ ਪਹੁੰਚਾ ਰਹੇ ਹਾਂ ਤੇ ਸਾਡਾ ਜਿਹੜਾ ਪ੍ਰੋਗਰਾਮ ਹੈ ਉਹ ਚੱਲਦਾ।
ਪਹਿਲਾਂ ਵੀ ਕਈ ਥਾਂ ਇਹ ਘਟਨਾ ਵਾਪਰੀ ਹੈ, ਕੀ ਲੱਗਦਾ ਸਰਕਾਰ ਨੇ ਮੁਆਵਜ਼ਾ ਜੇ ਮੰਗ ਕਰੀ ਹੈ, ਪਹਿਲਾਂ ਪੂਰੀ ਕੀਤੀ ਹੈ ਕਿਸੇ ਦੀ?
ਦੇਖੋ ਜੀ, ਸਾਡੀ ਜਥੇਬੰਦੀ ਭਾਰਤੀ ਕਿਸਾਨ ਏਕਤਾ ਉਗਰਾਹਾਂ ਲੜਨ ਦਾ ਜਿਹੜਾ ਤੌਰ ਤਰੀਕਾ ਸਾਡਾ, ਉਸ ਹਿਸਾਬ ਨਾਲ ਸਾਰੇ ਕਿਤੇ ਯੋਗ ਮੁਆਵਜ਼ਾ ਵੀ ਮਿਲਿਆ, ਨੌਕਰੀਆਂ ਮਿਲੀਆਂ। ਪਿੱਛੇ ਜਦੋਂ ਚੋਣ ਕਮਿਸ਼ਨ ਨੇ ਪਾਬੰਦੀਆਂ ਲਾਈਆਂ ਹੋਈਆਂ ਤੀਆਂ, ਉਦੋਂ ਵੀ ਸਾਡਾ ਇੱਕ ਸਾਥੀ ਸ਼ਹੀਦ ਹੋ ਗਿਆ ਸੀ। ਉਦੋਂ ਵੀ ਅਸੀਂ ਮੁਆਵਜ਼ਾ ਵੀ ਲਿਆ, ਕਰਜ਼ਾ ਵੀ, ਨੌਕਰੀਆਂ, ਤੇ ਸਾਡੀ ਜਥੇਬੰਦੀ ਦਾ ਬਕਾਇਦਾ ਤੌਰ ਤੇ ਗੱਲਬਾਤ ਹੈ ਜਿਹੜੀ ਪਹਿਲਾਂ ਵੀ ਚੱਲਦੀ ਰਹਿੰਦੀ ਹੈ, ਹੁਣ ਵੀ ਚੱਲਦੀ ਹੈ।
ਸਰ?
ਮੇਰਾ ਨਾਮ ਬਾਈ ਗੁਰਪ੍ਰੀਤ ਸਿੰਘ ਹੈ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਕਾਈ ਸੰਗਤਪੁਰਾ ਤੋਂ।
ਅੱਜ ਉਰੇ ਧਰਨਾ ਲਾਇਆ ਹੈ, ਕਿਸ ਮਸਲੇ ਲੈ ਕੇ ਲਾਇਆ?
ਇਹ ਧਰਨਾ ਲਾਉਣ ਦਾ ਜਿਹੜਾ ਮਕਸਦ ਹੈ, ਇਹ ਕੱਲ ਇੱਕ ਸਾਡੇ ਪਿੰਡ ਦਾ ਨੌਜਵਾਨ ਕਿਸਾਨ ਸੀਗਾ, ਕੱਲ ਸੁਨਾਮ ਸੈਲੋ ਮੂਹਰੇ ਧਰਨਾ ਦਿੱਤਾ ਗਿਆ ਸੀਗਾ। ਉਸ ਧਰਨੇ ਦੌਰਾਨ, ਚੱਲਦੇ ਧਰਨੇ ਦੌਰਾਨ ਉਹ ਬੰਦੇ ਦੀ ਤਬੀਅਤ ਖਰਾਬ ਹੋਣ ਕਾਰਨ ਅੱਗੇ ਉਹਨੂੰ ਹਸਪੀਟਲ ਵਗੈਰਾ ਲੈ ਕੇ ਗਏ ਤੇ ਉਹ ਪਟਿਆਲੇ ਜਾ ਕੇ ਉਹਦੀ ਡੈਥ ਹੋ ਗਈ। ਇਸ ਦੁਖਦਾਈ ਘਟਨਾ ਦੇ ਕਾਰਨ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ।
ਕਿੰਨੇ ਮੈਂਬਰ ਨੇ ਇਸ ਪਰਿਵਾਰ ਦੇ?
ਇਸ ਪਰਿਵਾਰ ਦੇ ਇੱਕ ਤਾਂ ਇਹਦੀ ਮਿਸਿਜ਼ ਹੈ ਚਰਨਜੀਤ, ਰਜਿੰਦਰ ਕੌਰ, ਤੇ ਦੋ ਬੇਟੇ ਨੇ ਇਹਨਾਂ ਦੇ। ਇੱਕ ਦਾ ਨਾਮ ਹੈ ਗੁਰਲਾਲ ਸਿੰਘ ਤੇ ਛੋਟੇ ਬੇਟੇ ਦਾ ਨਾਮ ਗੁਰਪਾਲ ਸਿੰਘ ਹੈ।
ਤੇ ਕਿੰਨੀ ਕੁ ਜ਼ਮੀਨ ਹੈ ਬਾਈ?
ਜ਼ਮੀਨ ਪਹਿਲਾਂ ਹੈਗੀ ਸੀਗੀ, ਪਰ ਸਮੇਂ ਦੇ ਹਾਲਾਤ ਮਾੜੇ ਹੋਣ ਕਾਰਨ ਉਹ ਜ਼ਮੀਨ ਇਹਨਾਂ ਦੀ ਵਿਕ ਚੁੱਕੀ ਹੈ ਕਾਫੀ ਸਮਾਂ ਪਹਿਲਾਂ। ਤੇ ਹਾਲਾਤ ਬਹੁਤ ਗੰਭੀਰ ਨੇ, ਦੋਏ ਬੱਚੇ ਬੇਰੁਜ਼ਗਾਰ ਨੇ ਤੇ ਕਮਾਈ ਦਾ ਕੋਈ ਸਾਧਨ ਨਹੀਂ ਹੈਗਾ ਅੱਗੇ।
ਕੀ ਮੰਗ ਕਰਦੇ ਹੋ ਸਰਕਾਰ?
ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਜਿਹੜੀ ਇਹ ਦੁਖਦਾਈ ਘਟਨਾ ਵਾਪਰੀ ਹੈ, ਇਹ ਕਿਸਾਨ ਦੇ ਪਰਿਵਾਰ ਨੂੰ ਆਰਥਿਕ ਤੌਰ ਤੇ ਇਹਨਾਂ ਦੀ ਮਦਦ ਕੀਤੀ ਜਾਵੇ, ਜੇ ਜਿਹੜੇ ਬੱਚੇ ਨੇ ਉਹਨਾਂ ਨੂੰ ਕੋਈ ਸਰਕਾਰੀ ਨੌਕਰੀ ਦੇ ਕੇ ਇਹਨਾਂ ਦੇ ਰੋਟੀ ਦਾ ਜੁਗਾੜ ਕੀਤਾ ਜਾਵੇ।
ਕੀ ਨਾਮ ਹੈ ਸਰ?
ਮੇਰਾ ਨਾਮ ਸੂਬਾ ਸਿੰਘ ਸੰਗਤਪੁਰਾ ਜੀ, ਮੀਤ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਲਹਿਰਾਗਾਗਾ।
ਅੱਜ ਐਸਡੀਐਮ ਧਰਨਾ ਲਾਇਆ, ਕੀ ਗੱਲ ਹੈ?
ਇਹ ਧਰਨਾ ਜੀ ਇੱਕ ਸਾਡਾ ਕਿਸਾਨ ਆ, ਜਾਂ ਜਿਹੜੀਆਂ ਸਰਕਾਰ ਦੀਆਂ ਗਲਤ ਨੀਤੀਆਂ ਲੋਕਾਂ ਤੇ ਥੱਪ ਰਹੀ ਆ, ਉਹਦੇ ਸਬੰਧ 'ਚ ਕੱਲ ਸਾਰੇ ਪੰਜਾਬ 'ਚ ਆ ਸੋਲੋ ਗੋਦਾਮ ਨੇ ਜਿਹੜੇ, ਉਹਨਾਂ ਲੱਗੇ ਅੱਗੇ ਧਰਨੇ ਲਾਏ ਹੋਏ ਤੇ। ਤੇ ਇਹ ਸਾਡਾ ਵੀਰ ਕਰਮਜੀਤ ਸਿੰਘ ਸੰਗਤਪੁਰਾ ਉੱਥੇ ਉਸ ਸੰਘਰਸ਼ 'ਚ ਆਪਦੀ ਸ਼ਹੀਦੀ ਦੇ ਗਿਆ। ਉਹ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਦੇ ਖਿਲਾਫ ਲੜਦਾ ਹੋਇਆ ਜਾਨ ਦੇ ਗਿਆ। ਉਹਦੇ ਪਰਿਵਾਰ ਨੂੰ ਪਿੱਛੇ ਮੁਆਵਜ਼ੇ ਦੀ ਗੱਲ ਆ, ਉਹਦਾ ਕਰਜ਼ਾ ਖਤਮ ਹੋਵੇ।
10 ਲੱਖ ਰੁਪਈਆ, ਇੱਕ ਪਰਿਵਾਰ ਨੂੰ ਜੀ ਨੂੰ ਨੌਕਰੀ, ਉਹਦੀ ਮੰਗ ਸਰਕਾਰ ਤੋਂ ਕਰਦੇ ਹਾਂ, ਕਿਉਂਕਿ ਇਹ ਸਰਕਾਰ ਕਾਤਲ ਹੈ ਇਸ ਚੀਜ਼ ਦੀ। ਇਹ ਓਨਾ ਚਿਰ ਮੋਰਚਾ ਚੱਲੂਗਾ ਜਿੰਨਾ ਚਿਰ ਸਰਕਾਰ ਇਹ ਮੁਆਵਜ਼ਾ ਨਹੀਂ ਦਿੰਦੀ ਤੇ ਇੱਕ ਪਰਿਵਾਰ ਨੂੰ ਜੀ ਦੀ ਨੌਕਰੀ ਦਿੰਦੀ। ਤੇ ਉਹ ਜਿਹੜਾ ਸਾਡਾ ਵੀਰ ਹੈ, ਰਜਿੰਦਰਾ ਹਸਪਤਾਲ 'ਚ ਡੈੱਡ ਬਾਡੀ ਉੱਥੇ ਪਈ ਹੈ, ਉਹ ਸੰਸਕਾਰ ਉਹਦਾ ਜਿੰਨਾ ਚਿਰ ਇਹ ਮੁਆਵਜ਼ੇ ਦਾ ਸਰਕਾਰ ਦਿੰਦੀ ਨਹੀਂ, ਓਨਾ ਚਿਰ ਸੰਸਕਾਰ ਕਰਦੇ ਨਹੀਂ, ਓਨਾ ਚਿਰ ਮੋਰਚਾ ਚੱਲੂਗਾ। ਇਹ ਮੋਰਚਾ ਦਿਨ ਰਾਤ।